ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ
ਆਪਾਂ ਇਸ ਟਾਈਮ ਖੜੇ ਆ ਜਮਾਂ ਸਤਲੁਜ ਦਰਿਆ ਦੀ ਕੰਢੇ ਤੇ, ਤੇ ਬਾਪੂ ਜੀ ਉੱਥੇ ਸੇਵਾ ਕਰਦੇ ਸੀ। ਅਸੀਂ ਦੇਖਿਆ ਇੱਕ ਉਮਰ ਦਾ ਆਪਾਂ ਨਾ ਅੰਦਾਜ਼ਾ ਲਾਉਣੇ ਹੁੰਦੇ ਆ, ਖਾਸ ਕਰਕੇ ਸਾਡੀ ਉਮਰ ਦੇ ਬੰਦੇ ਜ਼ਰੂਰ ਜੱਜਮੈਂਟ ਕਰਦੇ ਆ ਯਾਰ ਕਿ ਬਾਪੂ ਦਾ ਜਜ਼ਬਾ ਦੇਖੋ, ਚਿੱਟੀ ਦਾੜੀ ਆ ਤੇ ਦਿਨ ਰਾਤ ਬਾਪੂ ਕਹਿੰਦਾ ਵੀ ਅਸੀਂ ਇੱਥੇ ਲੱਗੇ ਹੋਏ ਆ। ਆਪਾਂ ਸਾਰੀ ਗੱਲਬਾਤ ਕਰਾਂਗੇ ਵੀ ਇਸ ਟਾਈਮ ਹਾਲਾਤ ਕਿਵੇਂ ਦੇ ਨੇ ਤੇ ਬੰਨ੍ਹ ਦੇ ਤੇ ਪਾਣੀ 'ਚ ਨੁਕਸਾਨ ਜਿਹੜਾ ਉਹ ਕਿੰਨਾ ਕੁ ਹੋਇਆ ਹੋਇਆ ਤਾਂ ਆਪਾਂ ਨੂੰ ਵੀ ਪਤਾ, ਪਰ ਕਿਹੜੇ ਘਰ ਆ ਜਿਹੜੇ ਅਸਲ 'ਚ ਜਮਾਂ ਖਤਮ ਹੋਣ ਦੀ ਕਗਾਰ ਤੇ ਆ, ਸਾਰੀ ਗੱਲਬਾਤ ਕਰਾਂਗੇ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਹਾਲਾਤ ਆ ਜੀ ਹੁਣ ਦੇ ਜੀ?
ਤੇ ਨਾਲ ਦੇ ਬੜੇ ਹਾਲਾਤ ਮਾੜੇ ਆ ਹੁਣ, ਆਹ ਜਿਹੜੇ ਵਿੱਚ ਡੁੱਬ ਗਏ ਆ। ਕਈਆਂ ਦੇ ਕਿੰਨਾ ਕਿੰਨਾ ਝੋਨਾ ਹੈਗਾ, ਦਸ ਦਸ ਕਿੱਲੇ, ਪੰਦਰਾਂ ਪੰਦਰਾਂ ਕਿੱਲੇ ਝੋਨਾ ਸੀ, ਜਿਹੜੇ ਆਸਾਂ ਲਾ ਕੇ ਬੈਠੇ ਸੀ ਵਿਚਾਰੇ ਹੈਂ, ਉਹਨਾਂ ਦੇ ਵਿਚਾਰੇ ਦੀਆਂ ਕਾਹਦੀਆਂ ਆਸਾਂ ਰਹਿ ਗਈਆਂ?
ਹੂੰ। ਅੱਛਾ ਜੀ।
ਉਹਦੇ ਵਿਚਾਰੇ ਡੁੱਬ ਗਏ ਆ ਤੇ ਹੁਣ ਨਾ ਤਾਂ ਇੱਧਰਲੇ ਦੇ ਵਿਚਾਰੇ ਬਚ ਜਾਣ। ਹੁਣ ਉਹ ਇਹੋ ਹੀ ਵਿਚਾਰੇ ਨਾਲ ਲੱਗੇ, ਉਹ ਵੀ ਬੰਦੇ ਵਿਚਾਰੇ ਮੁੰਡੇ ਨਾਲ ਲੱਗੇ ਆ, ਕਈ ਵਿਚਾਰੇ ਬਜ਼ੁਰਗ ਨਾਲ ਲੱਗੇ ਆ ਵੀ ਆਪਾਂ ਇੱਧਰਲਾ ਬਚਾਅ ਕਰੀਏ। ਜੇ ਇੱਧਰਲਾ ਬਚਾਅ ਹੋਊ, ਕੋਈ ਇੱਧਰ ਡੰਗਰਾਂ ਤੇ ਚਾਰਾ ਕੱਢ ਲੂਗਾ, ਕੋਈ ਹੈਲਪ ਕਰ ਦੂਗਾ, ਨਹੀਂ ਤੇ ਇਹ ਵਿਚਾਰੇ ਕਿੱਥੋਂ ਨਾਲ ਜਿਹੜੇ ਡੁੱਬ ਗਏ, ਕਿੱਥੋਂ ਚਾਰਾ ਲਿਆਉਣਗੇ ਡੰਗਰਾਂ ਵਾਸਤੇ?
ਹੂੰ। ਹੂੰ। ਹੂੰ।
ਕੀ ਕਰਨਗੇ? ਲਾਂਭੋ ਥੋੜਾ ਲੈ ਆਉਣਗੇ।
ਕਿੰਨੇ ਕੁ ਘਰਾਂ ਦਾ ਬਾਪੂ ਇੱਧਰ ਨੁਕਸਾਨ ਹੋਇਆ, ਜਿਹੜੇ ਜੇ ਵਿੱਚ ਘਰ ਸੀ ਜਾਂ ਜ਼ਮੀਨਾਂ, ਕਿੰਨੇ ਕਿੰਨੇ ਕੁ ਏਕੜ ਹੋਊਗਾ?
ਇੱਧਰ ਇਹ ਬਹੁਤ ਪੈਲੀ ਹੋ ਗਈ ਇਹਦੇ ਵਿੱਚ।
ਅੱਛਾ।
ਇਹਦੇ ਵਿੱਚ ਤੇ ਹੋਊਗੀ ਨਾ ਤੇ ਕਿਸੇ ਦੀ ਵੀਹ ਕਿੱਲੇ ਆ, ਕਿਸੇ ਦੀ ਪੱਚੀ ਕਿੱਲੇ ਆ, ਕਿਸੇ ਦੀ ਤੀਹ ਕਿੱਲੇ ਆ।
ਸਾਰਾ ਝੋਨਾ ਨਿਸਰਿਆ ਸੀ?
ਬਹੁਤ ਸਾਰਾ ਝੋਨਾ ਨਿਸਰਿਆ ਸਾਰਾ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਬਹੁਤ ਜ਼ਿਆਦਾ ਜੀ।
ਹੂੰ।
ਇਹ ਤੇ ਸਮਝ ਕੋਈ ਨਹੀਂ।
ਬਾਪੂ ਮੈਂ ਇੱਕ ਸੁਣਿਆ ਸੀ ਕਹਿੰਦੇ ਇੱਥੇ ਇੱਕ ਟਰੈਕਟਰ ਵੀ ਵਿੱਚ ਰਹਿ ਗਿਆ ਉਸ।
ਆਵੇ ਵੀਰ ਜੀ, ਇੱਥੇ ਆ ਬੈਗ ਆ, ਉਹ ਉਹ ਬੈਗ ਆ, ਇੱਥੇ ਬੈਗ ਆ ਤੇ ਆਈ ਇੱਥੇ ਆ ਗਾੜੀ ਬੈਗ, ਉਹਨਾਂ ਦਾ ਟਰੈਕਟਰ ਨਹੀਂ ਨਿਕਲਿਆ, ਵਿੱਚੇ ਟਰੈਕਟਰ ਰਹਿ ਗਿਆ, ਵਿੱਚੇ ਹੀ ਦੋ ਟਰਾਲੀਆਂ ਆ ਵਿੱਚੇ ਰਹਿ ਗਈਆਂ, ਉਹਨਾਂ ਨਿਕਲਿਆ ਹੀ ਨਹੀਂ ਉਹਨਾਂ ਕੋਲ, ਪਾਣੀ ਦਾ ਇੰਨਾ ਜ਼ੋਰ ਹੋ ਗਿਆ।
ਅੱਛਾ ਜੀ। ਠੀਕ ਹੈ। ਠੀਕ ਹੈ। ਨਹੀਂ ਹੁਣ ਸੰਭਾਵਨਾ ਹੈਗੀ ਆ ਮਿਲਣ ਦੀ ਕਿ ਨਹੀਂ?
ਕਿਸ਼ਤੀ 'ਚ ਗਏ ਆ, ਉਹਨਾਂ ਦਾ ਰਾਸ਼ਨ ਪਾਣੀ ਕਿਸ਼ਤੀ ਦੇ ਵਿੱਚ ਜਾਂਦਾ।
ਠੀਕ ਹੈ।
ਹੁਣ ਵੇਖੋ ਨਿਕਲੇ ਤਾਂ ਹੈਗੇ ਨਹੀਂ, ਪਰ ਕਿਸ਼ਤੀ ਦੇ ਵਿੱਚ ਰਾਸ਼ਨ ਪਾਣੀ ਉਹਨਾਂ ਨੂੰ ਦੇ ਆਉਂਦੇ ਆ।
ਨਹੀਂ ਉਹ ਕ- ਉਹ ਘਰ ਉਹ ਕ- ਘਰ ਦੇ ਪਰਿਵਾਰ ਵਾਲੇ ਆ ਜਿਹੜੇ ਉਹ ਵਿੱਚ ਹੀ ਉੱਥੇ ਹੀ ਆ ਹਜੇ?
ਉਹ ਬੈਗ ਪਈ, ਉਹ ਵਿੱਚ ਹੀ ਆ, ਮੈਨੂੰ ਜ਼ਿਆਦਾ ਕੋਈ ਨਿਕਲ ਨਹੀਂ ਨਿਕਲ ਨਿਕਲ ਆਏ ਹੁਣ ਕਿਸ਼ਤੀ ਨੂੰ, ਕਿਸ਼ਤੀ ਗਈ, ਕਿਸ਼ਤੀ ਨਾਲ ਨਿਕਲ ਨਿਕਲ ਆਏ, ਬਾਹਰ ਨਿਕਲ ਆਏ ਵਿਚਾਰੇ।
ਠੀਕ ਹੈ।
ਹਾਂਜੀ।
ਬਾਪੂ ਪਾਣੀ ਦਾ ਵਹਾਅ ਜਿਹੜਾ ਅਸ- ਅਸੀਂ ਵੇਖਿਆ ਬਹੁਤ ਤੇਜ਼ ਹੈ, ਇਹ ਆਪਾਂ ਇਦੋਂ ਪਹਿਲਾਂ ਇਦੋਂ ਇਦੋਂ ਵੀ ਤੇਜ਼ ਸੀਗਾ ਅੱਗੇ ਨਾਲੋਂ?
ਇਹ ਵੀਰ ਜੀ ਇਹ ਨੀ ਸਮਝ ਨਹੀਂ ਲੱਗਦੀ, ਇਹ ਤਾਂ ਕਦੀ ਜਾਂਦਾ ਵੱਧ ਤੇ ਕਦੀ ਘਟ ਜਾਂਦਾ। ਰਾਤੀ ਨੂੰ ਬਿਲਕੁਲ ਘੱਟ ਹੋ ਗਿਆ ਸੀ ਤੇ ਆ ਦਿਨੇ ਹੁਣ ਫੇਰ ਵੇਖ ਲਓ ਕਿੱਦਾਂ ਖਪਣ ਡੇ ਆ ਲੋਕ, ਕਿੱਦਾਂ ਫੇਰ ਦਿਨੇ ਵੱਧ ਗਿਆ, ਬਹੁਤ ਵੱਧ ਗਿਆ।
ਠੀਕ ਹੈ।
ਤਦੇ ਲੋਕੀ ਵਿਚਾਰੇ ਖਪਣ ਡੇ ਆ ਵੀ ਇਹ ਇੰਨੇ ਚਿਰ ਦੇ ਆਪਾਂ ਮਹੀਨਾ ਡੇਢ ਮਹੀਨਾ ਹੋਇਆ ਖਪਣ ਡੇ, ਕਿਤੇ ਕੰਮ ਨਾ ਖਰਾਬ ਹੋ ਜੇ।
ਹੂੰ।
ਹੋਰ ਆਪਾਂ ਗੱਟੇ ਇੱਧਰ ਲਾ ਲਈਏ, ਹੋਰ ਲਾ ਲਈਏ, ਹੋਰ ਨਾਲ ਦੇ ਮਿੱਟੀ ਇੱਧਰ ਲਾ ਲਈਏ, ਕਿਤੇ ਮਹਾਰਾਜ ਨੁਕਸਾਨ ਨਾ ਹੋ ਜੇ।
ਹੂੰ। ਇਹ ਜਿਹੜੀ ਇਹ ਜਿਹੜੀ ਮਿੱਟੀ ਆ ਰਹੀ ਹੈ ਇਹ ਕੌਣ ਲੈ ਕੇ ਆ ਰਹੀ, ਕਿੱਥੋਂ ਦੀ?
ਤੇ ਹੋਰ ਇਹ ਮਿੱਟੀ ਬਾਹਰੋਂ ਹੀ ਆਉਣ ਡਈ ਆ, ਬਾਹਰੋਂ ਬਾਹਰੋਂ ਹੀ ਆਉਣ ਡਈ।
ਸੰਗਤ ਸੇਵਾ ਕਰ ਰਹੀ ਹੈ।
ਜਿੰਨੀ ਮਿੱਟੀ ਬਾਹਰੋਂ ਆਉਣ ਡਈ ਆ, ਕੁਝ ਨਾਲ ਦਾ ਹੀ ਫਿਰੋਜ਼ਪੁਰ ਵੱਲੋਂ, ਕੁਝ ਨਾਲ ਦਾ ਜੀਰੇ ਵੱਲੋਂ, ਕੋਈ ਏਦਾਂ ਬਾਹਰੋਂ ਮੁਗਤੀ ਵੱਲੋਂ, ਇੰਨੀ ਜਿੰਨੀ ਮਿੱਟੀ ਆਉਂਦੀ ਸਾਰੀ ਵੀਰ ਜੀ ਬਾਹਰੋਂ ਆਉਂਦੀ ਆ।
ਹੂੰ। ਠੀਕ ਹੈ।
ਜਦੋਂ ਵੀਡੀਓ ਜਾਂਦੀਆਂ ਲੋਕੀ ਪਾਉਂਦੇ ਇੱਧਰ ਦੇ ਬਣਾ ਬਣਾ ਕੇ, ਫਿਰ ਲੋਕੀ ਨਾਲ ਦਾ ਹੀ ਕੋਈ ਰਾਸ਼ਨ ਲਈ ਆਉਂਦਾ ਵਾ, ਡੰਗਰਾਂ ਤੇ ਚਾਰਾ ਲਈ ਆਉਂਦਾ, ਕੋਈ ਮਿੱਟੀ ਲਈ ਆਉਂਦਾ। ਮਿੱਟੀ ਦੀ ਜ਼ਿਆਦਾ ਜ਼ਰੂਰਤ ਆ। ਆ ਜਿੰਨੀ ਮਿੱਟੀ ਪੈ ਗਈ ਆ ਸਾਰੀ ਬਾਹਰੋਂ ਆਈ, ਕੁਝ ਇੱਧਰੋਂ ਵੀ ਲੋਕ ਲੱਗੇ, ਪਰ ਜਿੰਨੀ ਮਿੱਟੀ ਬਾਹਰੋਂ ਲੋਕਾਂ ਨੇ ਸਾਥ ਦਿੱਤਾ, ਧੰਨਵਾਦ ਹੋਵੇ ਵਿਚਾਰਿਆਂ ਦਾ, ਭਲਾ ਹੋਵੇ ਲੋਕਾਂ ਦਾ ਜਿੰਨਾ ਬਾਹਰੋਂ ਸਾਥ ਦਿੱਤਾ, ਜਿਨ੍ਹਾਂ ਨੇ ਜਿੰਨੀ ਮਿੱਟੀ ਪੈ ਗਈ ਬੰਨ੍ਹ ਦਿੱਤੇ ਜੀ।
ਹੂੰ। ਹੂੰ। ਬਾਪੂ ਤੁਹਾਡੀ ਉਮਰ ਜਿਹੜੇ ਹਿਸਾਬ ਨਾਲ ਦੇਖਦਾ ਮੈਂ ਵੀ ਕਾਫੀ ਹੋ ਗਈ ਆ, ਤੁਹਾਡੀ ਉਮਰ 'ਚ ਕਿੰਨਵਾਂ ਚਾਂਸ ਲੱਗਦਾ ਤੁਹਾਨੂੰ?
ਇਹ ਅਸੀਂ ਤੇ ਸਾਨੂੰ ਤੇ ਹੋ ਗਏ ਆ ਮਤਲਬ ਪੰਜ ਸੱਤ ਸਾਲ ਆਏ, ਦਸ ਸਾਲ ਹੋ ਗਏ ਨੇ ਆਇਆਂ ਨੂੰ। ਸਾਡੇ ਏਰੀਏ ਦਾ ਦੂਜਾ ਚਾਂਸ ਜੀ।
ਠੀਕ ਹੈ। ਦੂਜਾ ਚਾਂਸ।
ਹਾਂ, ਆਪਾਂ ਦੇ ਬਲਾਮੋਂ ਆਣ ਕੇ ਪਹਿਲੀ ਲਈ ਸਾਡੀ ਸਾਡੀ ਏਰੀਆ ਦਾ ਦੂਜਾ ਚਾਂਸ ਜੀ।
ਹੂੰ।
ਇੱਥੇ ਆਹ ਜਿਹੜਾ ਕੰਮ ਬਣ ਡਿਆ, ਪਰ ਇਹ ਬਹੁਤ ਮਾੜਾ ਮਾਰਾ ਬੰਨ ਦੇ ਬਚਾ ਰੱਖੇ ਮਾਲਕ, ਇਹ ਹਾਲਾਤ ਨਾ ਵਿਖਾਵੇ ਕਿਸੇ ਨੂੰ।
ਠੀਕ ਹੈ ਜੀ।
ਅਸੀਂ ਆਪਣੀ ਅੱਖੀਂ ਵੇਖਿਆ ਜਦੋਂ ਚੀਕਾਂ ਮਾਰਦੇ ਲੋਕ ਭੱਜੇ, ਲੋਕਾਂ ਕੋਲ ਡੰਗਰ ਨਹੀਂ ਖੁੱਲੇ, ਜਦੋਂ ਬੰਨ ਟੁੱਟ ਗਿਆ ਨਾ ਪੀਲੀ ਰੀ ਤੋਂ, ਚੀਕਾਂ ਮਾਰਦੇ ਲੋਕ ਭੱਜੇ ਸੀ ਤੇ ਵੇਖਿਆ ਨਹੀਂ ਜਾਂਦਾ, ਉਦੋਂ ਸਮਾਂ ਨਹੀਂ ਵੇਖਿਆ ਜਾਂਦਾ।
ਅੱਛਾ, ਜਦੋਂ ਪਾਣੀ ਆਇਆ। ਹੂੰ।
ਮਾਲਕਾ ਇਹ ਨਾ ਵਿਖਾਵੀਂ ਕਿਸੇ ਨੂੰ। ਤਦੇ ਲੋਕ ਖਪਣ ਡੇ ਆ, ਨਹੀਂ ਤੇ ਇਹਨਾਂ ਨੂੰ ਲੋਕਾਂ ਨੂੰ ਕੀ, ਇਹ ਵੀ ਘਰ ਜਾ ਕੇ ਆਪਣੇ ਬਹਿਣ।
ਹੂੰ। ਸਹੀ ਗੱਲ।
ਇੱਧਰਲੇ ਵੀ ਨਾਲ ਹੀ ਤਦੇ ਭੈਣ ਭਰਾਵਾਂ ਦੇ ਨਾਲ ਖਪਣ ਡੇ ਆ ਵੀ ਬਚਾ ਹੋ ਜੇ, ਬਚਾ ਹੋ ਜੇ। ਕਿਉਂ ਜਿਹੜੇ ਵਿੱਚ ਰਹਿੰਦੇ ਉਹ ਹੁਣ ਇੱਧਰੇ ਬਹਿਣੇ ਆਣ ਕੇ ਵਿਚਾਰੇ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਬਾਪੂ ਇਹ ਏਰੀਏ 'ਚ ਕੋਈ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਠੀਕ ਹੈ।
ਲੋਕੀ ਪਹਿਲੋਂ ਨਿਕਲ ਨੂਲ ਗਏ ਸੀ, ਜਾਨੀ ਨੁਕਸਾਨ ਨਹੀਂ ਕੋਈ ਹੋਇਆ।
ਠੀਕ ਹੈ।
ਪਰ ਇਹ ਆ ਵੀ ਨੁਕਸਾਨ ਜਿਹੜਾ ਵਿੱਚ ਲੋਕਾਂ ਦੀਆਂ ਫਸਲਾਂ ਦਾ ਹੋ ਗਿਆ, ਉਹਦੇ ਬਹੁਤ ਵੱਡਾ
ਦਸ ਸਾਲ ਪੰਦਰਾਂ ਸਾਲ ਘਾਟਾ ਪੂਰਾ ਨਹੀਂ।
ਘਾਟਾ ਪੈ ਗਿਆ। ਉਹ ਤੇ ਉਹਨਾਂ ਨੂੰ ਵਿਚਾਰਿਆਂ ਨੂੰ ਮਿਲਣਾ ਹੀ ਨਹੀਂ, ਨਾ ਉਹਨਾਂ ਦਾ ਪੂਰਾ ਹੋਣਾ।
ਹੂੰ।
ਕਣਕ ਦੀ ਵੀ ਕਿਹੜੀ ਆਸ ਵਿਚਾਰਿਆਂ ਨੂੰ, ਕਦੋਂ ਬੀਜੀ ਜਾਣੀ, ਕਦੋਂ ਕਦੋਂ ਪਾਣੀ ਸੁੱਕੂਗਾ।
ਹੂੰ।
ਗਾਂ ਆੜ੍ਹਤੀਆਂ ਨੇ ਪੈਸੇ ਨਹੀਂ ਦੇਣੇ, ਫਸਲ ਜਾਊਗਾ ਕਿਸੇ ਦੇ ਪੈਸਾ ਦੇ ਦੂ, ਨਹੀਂ ਤੇ ਹੁਣ ਤੇ ਅੱਗੇ ਵਾਲੀਆਂ ਗੱਲਾਂ ਨਹੀਂ ਰਹੀਆਂ, ਅੱਗੇ ਦੇ ਲੋਕੀ ਦੇ ਦੂ ਦਿੰਦੇ।
ਹੂੰ। ਬਾਪੂ ਕੋਈ ਸਮੇਂ ਦੀ ਸਰਕਾਰ ਦਾ ਕੋਈ ਹੁਣ ਤੱਕ ਆਇਆ ਨੁਮਾਇੰਦਾ ਜਿਹਨੇ ਆ ਕੇ ਜਾਂਚ ਲਈ?
ਸਮੇਂ ਦੀ ਸਰਕਾਰ ਦੇ ਬੜੇ ਲੋਕ ਆਏ ਆ, ਬੜੇ ਐਮ ਐਲ ਏ ਆਏ ਆ, ਕਈ ਆਏ ਆ, ਇੱਥੇ ਡਿਪਟੀ ਆਏ ਆ, ਪਰ ਕੀਤਾ ਕੱਖ ਨਹੀਂ ਕਿਸੇ ਨੇ, ਇੱਕ ਟਰਾਲੀ ਜਿੰਨਾ ਤੇਲ ਵੀ ਨਹੀਂ ਪਾਇਆ।
ਹੂੰ।
ਆ ਭੁੱਲਰ ਸਾਹਿਬ ਆਏ, ਉਹਨਾਂ ਨੇ ਥੋੜਾ ਬਹੁਤਾ ਤੇਲ ਦੇ ਕਹਿ ਕੇ ਇੱਥੇ ਤੇਲ ਤੂਲ ਪਵਾਇਆ ਵਾ, ਉਹ ਵੀ ਮੌਕੇ ਦੇ ਐਮ ਐਲ ਏ ਆ ਤਾਂ ਕਰਕੇ ਨਾ ਪਾਇਆ।
ਹੂੰ।
ਹੋਰ ਡੀ ਸੀ ਤੱਕ ਆਏ, ਤੇ ਰੋਜ਼ ਅਫਸਰ ਤੁਰੇ ਆਉਂਦੇ ਆ, ਫੋਟੋਆਂ ਲਵਾ ਲਵਾ ਲਈ ਜਾਂਦੇ ਆ। ਇਹਨਾਂ ਦੇ ਖਾਤਿਆਂ 'ਚ ਅਫਸਰਾਂ ਦੇ ਪੈਸੇ ਆ ਜਾਣੇ ਆ, ਜ਼ਮੀਨਾਂ ਕਿਸੇ ਦੀਆਂ ਰੁੜ ਗਈਆਂ, ਫੋਟੋਆਂ ਲਵਾ ਕੇ ਤੇ ਸਰਕਾਰ ਕੋਲ ਪੈਸੇ ਇਹਨਾਂ ਨੇ ਪਵਾ ਲੈਣੇ ਆ, ਹੈਂ।
ਹੂੰ।
ਤੇ ਜਿਹੜੇ ਖਬੰਡੇ ਆ ਇਹ ਵਿਚਾਰੇ ਨਾਲ ਦੇ ਲੋਕ, ਆਮ ਲੋਕ ਖਬੰਡੇ ਜਿਨ੍ਹਾਂ ਦੀਆਂ ਜ਼ਮੀਨਾਂ ਮਾਰੀਆਂ ਉਹ ਖਬੰਡੇ ਆ, ਤੇ ਪੈਸੇ ਸਰਕਾਰ ਦੇ ਖਾਤਿਆਂ 'ਚ ਐਮ ਐਲ ਏ ਨੇ ਪਵਾ ਲੈਣੇ ਵੀ ਅਸੀਂ ਬੰਨ ਦੀ ਆਹ ਕਰਾਉਣ ਡੇ, ਅਸੀਂ ਬੰਨ ਦਾ ਆਹ ਕਰਾਉਣ ਡੇ।
ਹੂੰ। ਹੂੰ।
ਅਸੀਂ ਤਾਂ ਅਜੇ ਤੱਕ ਵੇਖਿਆ ਕੋਈ ਨਹੀਂ ਸਰਕਾਰ ਨੇ ਕਦੇ ਦਸ ਰੁਪਈਏ ਵੀ ਬੰਨ ਵਾਸਤੇ ਤੇਲ ਵਾਸਤੇ ਦਿੱਤੇ ਹੋਣ ਵੀ ਆਲੇ ਪਵਾ ਲਓ ਪੁਰਸ਼ਾਂ ਨੇ।
ਬਾਪੂ ਜਿੰਨਾ punjab ਦਾ ਏਕਾ ਹੁਣ ਇਸ ਟਾਈਮ ਵੇਖਣ ਨੂੰ ਮਿਲ ਰਿਹਾ, ਲੱਗਦਾ ਤੁਹਾਨੂੰ ਵੀ ਆਪਣੀ ਨੌਜਵਾਨ ਪੀੜ੍ਹੀ ਜਿਹੜੀ ਲੋਕ ਭੰਡਦੇ ਹੁੰਦੇ ਸੀ ਨਸ਼ੇੜੀ ਕਹਿ ਕੇ ਬਾਹਰਲੀਆਂ ਸਟੇਟਾਂ ਵਾਲੇ ਜਾਂ ਕੋਈ ਆਪਣੇ ਤੇ ਜਿਹੜੇ ਜਿਹੜੇ ਆਪਾਂ ਨੂੰ ਪਸੰਦ ਨਹੀਂ ਕਰਦੇ ਉਹ ਬੰਦੇ, ਪਰ ਅੱਜ ਨੌਜਵਾਨੀ ਆਪਾਂ ਵੇਹਣੇ ਆ ਜੋ ਦਿਨ ਰਾਤ ਇੱਕ ਕਰਦੀ ਹੈ ਤੇ ਕਿਤੇ ਨਾ ਕਿਤੇ ਹੁੰਦਾ ਹੌਸਲਾ।
ਹੌਸਲਾ ਬੜਾ ਜੀ, ਜੇ ਇਹ ਨੌਜਵਾਨ ਨਾ ਵਿਚਾਰੇ ਬਾਹਰੋਂ ਏਡੇ ਏਡੇ ਟਰਾਲੇ ਲਿਆਉਂਦੇ ਆ, ਜਿਸ ਤਰ੍ਹਾਂ ਵੀਡੀਓ ਜਾਣ ਡੀਆਂ ਪੈ ਪੈ ਕੇ ਜਾਣ ਡੀਆਂ, ਜੇ ਨਾ ਵਿਚਾਰੇ ਇੰਨਾ ਟਰਾਲੇ ਲਿਆਉਣਾ, ਮਿੱਟੀ ਦੇ ਟਰਾਲੇ ਤੁਹਾਡੇ ਸਾਹਮਣੇ ਲੈਣ ਡੇ, ਕਿੱਦਾਂ ਵਿਚਾਰੇ ਤੋੜੇ ਲਾਉਣ ਡੇ ਆ, ਕਿੱਦਾਂ ਵਿਚਾਰੇ ਹੰਬੇ ਆ, ਕਿੱਦਾਂ ਵਿਚਾਰੇ ਰਾਸ਼ਨ ਲਿਆਉਣ ਡੇ।
ਹੂੰ।
ਜੇ ਇੰਨੀ ਮਿੱਟੀ ਬਾਹਰੋਂ ਨਾਲ ਸਾਡੇ ਵਿਚਾਰਿਆਂ ਕੋਲ ਬੰਨ ਨਹੀਂ ਵੱਜਣਾ।
ਹੂੰ।
ਇਹ ਤੇ ਵਿਚਾਰੇ ਹੰਬੇ ਪਏ ਆ, ਕੀ ਕਹਿੰਦੇ ਹੁੰਦੇ ਨਾਲ ਦਾ ਹੀ ਇੱਕ ਜਣਾ ਡਿਆ ਹੋਵੇ ਨਾਲ ਦੂਜਾ ਡਿਆ ਹੋਵੇ ਤੇ ਦੂਣੀ ਮੱਤ ਹੋ ਜਾਂਦੀ ਆ। ਇਹ ਬਾਹਰਲਿਆਂ ਦੇ ਸਿਰ ਤੇ ਹੀ ਨਾਲ ਦਾ ਹੀ ਇਹ ਬੰਨ ਖਲੋਤਾ, ਉਹਦਾ ਬੰਨ ਨਹੀਂ ਵੀਰ ਜੀ ਰਹਿਣਾ। ਇੱਕ ਮਹਾਂਪੁਰਸ਼ ਬਹੁਤ ਜ਼ਿਆਦਾ ਵੱਡਾ ਸੰਯੋਗ ਦਿੰਦੇ, ਮਾਲਕਾ ਮਹਾਂਪੁਰਸ਼ਾਂ ਦੀ ਵੱਡੀ ਵੱਡੀ ਉਮਰ ਕਰੇ, ਜਿਹੜਾ ਉਹਨਾਂ ਨੇ ਇੰਨੇ ਸਾਰੇ ਇਲਾਕੇ ਨੂੰ ਸੰਭਾਲ ਕੇ ਰੱਖਿਆ।
ਹੂੰ।
ਨਹੀਂ ਤੇ ਇੱਥੋਂ ਲੈ ਕੇ ਬੁੱਢੇ ਤੋਂ ਕੋਟ ਤੱਕ ਤਾਂ ਨਾਲ ਦਾ ਹੀ ਬੁੱਧ ਸਿੰਘ ਵਾਲੀ ਤਲਵੰਡੀ ਤੱਕ ਇਹ ਤਬਾਹ ਤਬਾਹ ਇਹਨੇ ਮਚਾਉਣੀ ਮਚਾਉਣੀ।
ਬਾਪੂ ਕਿੰਨਾ ਏਰੀਆ ਅੱਗੇ ਕਿੱਥੇ ਕਿਹੜੇ ਕਿਹੜੇ ਪਿੰਡ ਆ ਜਿਹੜੇ ਅੱਗੇ ਲੱਗਦਾ ਵੀ ਇਹ ਬਚ ਨਹੀਂ ਸਕਦੇ?
ਇੱਥੇ ਨਾਲ ਦਾ ਹੀ ਸਭਰਾ, ਬੁੱਢਾ ਕੋਟ, ਤੂਤ, ਬੁੱਧ ਸਿੰਘ ਵਾਲੀ ਤਲਵੰਡੀ, ਇਹਨੂੰ ਮਤਲਬ ਸਾਰਾ ਨਾਂ ਦੇ ਇਹਨੇ ਤਬਾਹੀ ਮਚਾਉਂਦੇ ਜਾਣਾ।
ਹੂੰ।
ਜੋ ਬਾਰਡਰ ਨੂੰ ਇਹਨੇ ਇਹਨੇ ਛੱਡਣਾ ਜੀ, ਇਹਨੇ ਛੱਡਣਾ ਕਿੰਨਾ? ਵੇਖੋ ਤੁਹਾਡੇ ਸਾਹਮਣੇ ਕਿੰਨਾ ਪਾਣੀ ਉੱਚਾ।
ਹੂੰ।
ਇਹਨੇ ਛੱਡਣਾ ਕਿਸੇ ਨੂੰ? ਇਹਨੇ ਨਹੀਂ ਛੱਡਣਾ ਕਿਸੇ ਨੂੰ। ਮਾਲਕਾ, ਇਹ ਨਾਂ ਦਾ ਪੀਰ ਖਵਾਜਾ ਵਾ, ਇਹਦੇ ਗਾੜੀ ਅਰਦਾਸ ਬੇਨਤੀ ਆ ਬਸ, ਇਹਦੇ ਗਾੜੀ ਜ਼ੋਰ ਕੋਈ ਨਹੀਂ। ਅਜੇ ਆਪਾਂ ਅੱਗ ਗਾੜੀ ਵੀ ਜ਼ੋਰ ਪਾਲਾਂਗੇ, ਉਹਨੂੰ ਵੀ ਡੱਕ ਲਾਂਗੇ, ਕੋਈ ਮਸ਼ੀਨਾਂ ਮੰਗਾ ਲਾਂਗੇ ਬਾਹਰੋਂ, ਇਹਨੂੰ ਕਿਹੜੀ ਮਸ਼ੀਨ ਮੰਗਾਵਾਂਗੇ?
ਹੂੰ।
ਇਹਦੇ ਗਾੜੀ ਤੇ ਬਸ ਅਰਦਾਸ ਬੇਨਤੀ ਆ, ਮਾਲਕਾ ਤੂੰ ਠੰਡਾ ਹੋ ਕੇ ਚੱਲ, ਆਪਣੇ ਦਾਇਰੇ ਦੇ ਵਿੱਚ ਚੱਲ। ਮਾਲਕਾ ਤੇਰੇ ਗਾੜੀ ਇਹੋ ਅਰਦਾਸ ਬੇਨਤੀ, ਪੀਰ ਖਵਾਜਾ ਦੇਵਤਿਆ ਤੂੰ ਆਪਣੇ ਐਂਟਰ ਦੇ ਵਿੱਚ ਚੱਲ, ਤੈਨੂੰ ਅਸੀਂ ਕੁਝ ਨਹੀਂ ਆਂਦੇ, ਤੂੰ ਜਿੰਨਾ ਮਰਜ਼ੀ ਮਗਰੋਂ ਆ ਜਾ, ਪਰ ਆਪਣੇ ਬੰਨ ਦੇ ਵਿੱਚ ਰਹਿ ਰਹਿ ਕੇ ਤੇ ਗਾਂਹ ਦਾ ਗਾਂਹ ਨਿਕਲ ਜਾ, ਸਾਨੂੰ ਨਾ ਤੰਗ ਕਰੀ।
ਸਹੀ ਹੈ।
ਇਹਦੇ ਵੀਰ ਜੀ ਜਾਣ ਕੇ ਸਰਕਾਰ ਹੈ ਜਿਹੜੀ ਇਹ ਜਾਣ ਕੇ ਮਾਰਨ ਡਈ ਆ, ਇੰਨੀ ਮਾਰਨ ਡਈ, ਕਦੀ ਪਾਣੀ ਘੱਟ ਕਰ ਲੈਂਦੇ ਆ ਤੇ ਫੇਰ ਛੱਡ ਦਿੰਦੇ ਆ। ਹੁਣ ਡੈਮਾਂ 'ਚ ਕਦੇ ਮਗਰ ਇੰਨੇ ਮੀਂਹ ਪੈਣ ਡਿਆ ਵੀ ਇੰਨਾ ਡੈਮ ਦੇ ਵਿੱਚ ਪਾਣੀ ਜਮ੍ਹਾਂ ਆ ਵੀ ਆ ਇੱਕ ਮਹੀਨਾ ਦੇ ਨਾਲ ਦੋ ਮਹੀਨੇ ਹੋ ਗਏ ਆ, ਆ ਲਗਾਤਾਰ ਇਦਾਂ ਹੀ ਕੰਢੋ ਕੰਢੀ ਦਰਿਆ ਚੱਲਣ ਡਿਆ।
ਹੂੰ। ਹੂੰ।
ਫੇਰ ਜਦੋਂ ਹਰਿਆਣਾ ਆਂਦਾ ਸਾਨੂੰ ਪਾਣੀ ਦੀ ਲੋੜ ਆ, ਜਦੋਂ ਹਰਿਆਣੇ ਨੂੰ ਪਾਣੀ ਜਾਂਦਾ ਤੇ ਹੁਣ ਹਰਿਆਣਾ ਕਿੱਥੇ ਗਿਆ? ਹੁਣ ਮਰ ਗਿਆ ਹਰਿਆਣਾ। ਹੁਣ ਨਾ ਦੇ ਨਹਿਰਾਂ ਐ ਸਾਫ਼ ਬੰਦ ਆ, ਉਹ ਵੀ ਬੰਦ ਆ, ਦੂਜੀ ਵੀ ਬੰਦ ਆ, ਦੋਵੇਂ ਨਹਿਰਾਂ ਬੰਦ ਆ ਤੇ ਸਾਰੇ ਬੱਤੀ ਦੇ ਬੱਤੀਦਾਰ ਖੋਲ ਕੇ ਨਾ ਦੋਵਾਂ ਦਰਿਆਵਾਂ ਦਾ ਮੂੰਹ ਹੀ ਐ ਨੂੰ ਕੀਤਾ ਵੀ ਇਹ ਇਹ ਬੰਨ ਰਹਿ ਨਾ ਜਾਵੇ, ਇਹਨਾਂ ਨੂੰ ਮਾਰ ਦੋ ਲੋਕਾਂ ਨੂੰ ਬਸ।
ਹੂੰ। ਕੀ ਲੱਗਦਾ ਬਾਪੂ, ਐ ਪੰਜਾਬੀ ਮਰ ਜਾਣਗੇ?
ਏਦਾਂ ਨਹੀਂ ਪੰਜਾਬੀ ਮਰਦੇ, ਭਾਵੇਂ ਜੋ ਮਰਜ਼ੀ ਕਰ ਲੈਣ, ਏਦਾਂ ਨਹੀਂ ਪੰਜਾਬੀ ਮਰੇ।
ਹੂੰ।
ਪੰਜਾਬੀਆਂ ਨੂੰ ਰਾਜ ਦੇ ਮਾਰਦੇ ਆ। ਸੰਤ ਭਿੰਡਰਾਂ ਵੇਲੇ ਵੀ ਇਹਨਾਂ ਨੇ, ਚੁਰਾਸੀ ਵੇਲੇ ਵੀ ਪੰਜਾਬੀਆਂ ਨੂੰ ਮਾਰਦੀ ਇਹਨਾਂ ਨੇ ਪੂਰੀ ਕੋਸ਼ਿਸ਼ ਕੀਤੀ, ਕਈ ਕੁਝ ਇਹਨਾਂ ਨੇ ਕੀਤਾ, ਫੇਰ ਦੁੱਗਣੇ ਹੋ ਗਏ ਉੱਠ ਕੇ।
ਹੂੰ। ਇਹ ਦੁੱਗਣੇ ਹੋ ਕੇ ਉੱਠਦੇ ਆ ਜਦੋਂ ਕੋਈ ਦੱਬਦੇ ਆ।
ਇਹਨਾਂ ਨਹੀਂ ਮਰਨਾ, ਇਹਨਾਂ ਨੂੰ ਮਾਰਦੇ ਉਹ ਮਰ ਜਾਣਗੇ, ਮੱਸੇ ਰੰਗੜ ਵਰਗੇ ਮਰ ਗਏ, ਰੰਗ ਜੇ ਵਰਗੇ ਮਰ ਗਏ, ਇਹ ਕਿਤੇ ਮਰੇ ਵੀਰ ਜੀ?
ਹੂੰ। ਹੂੰ।
ਇਹ ਨਹੀਂ ਮਰਦੇ।
ਸਹੀ ਹੈ।
ਇਹਨਾਂ ਨੂੰ ਇਹ ਨਾ ਕੋਈ ਸਮਝੇ ਮੋਨੇ ਘੋਨੇ ਆ, ਚਾਹੇ ਇਹਨਾਂ ਦੇ ਸਿਰ ਤੇ ਦਾੜੀਆਂ ਨਹੀਂ ਆ।
ਹੂੰ।
ਇਹ ਵੀਰ ਜੀ ਨਾਲ ਦੇ ਚੜ੍ਹਦੀ ਕਲਾ ਦੀ ਫੌਜ ਨਾਲ ਚੜ੍ਹਦੀ ਕਲਾ 'ਚ ਹੀ ਰਹਿਣਾ, ਭਾਵੇਂ ਜੋ ਮਰਜ਼ੀ ਜੇ।
ਸਹੀ ਹੈ।
ਲੋਕਾਂ ਵਾਸਤੇ ਖੜੋ, ਭਾਵੇਂ ਆਪਣੇ ਇਧਰ ਥੋੜਾ ਵਾ ਭਾਵੇਂ ਕਿੱਦਾਂ, ਪਰ ਲੋਕਾਂ ਵਾਸਤੇ ਖੜੋ ਵੀਰ ਜੀ। ਜੇ ਉਹਦੇ ਨਾਲ ਦੇ ਮਹਾਰਾਜ ਕੋ ਖੁਸ਼ੀਆਂ ਲੈਣੀਆਂ ਨਾ, ਲੋਕਾਂ ਵਾਸਤੇ ਖੜ ਜੋ।
ਸੇਵਾ ਪਹੁੰਚ ਰਹੀ ਹੈ ਬਾਪੂ, ਜਿਹੜੇ ਪੰਜਾਬ ਦੇ ਮ- ਨੌਜਵਾਨ ਆ ਜਾਂ ਬਾਕੀ ਜਿਹੜੇ?
ਨੌਜਵਾਨ ਮੁੰਡੇ ਤੁਹਾਡੇ ਸਾਹਮਣੇ ਆ, ਵੇਖੋ ਵੀਰ ਜੀ ਕਿੰਨੀ ਕਿੰਨੀ ਸੇਵਾ ਲਿਆਉਣ ਡੇ ਆ, ਕਿੱਦਾਂ ਰਾਸ਼ਨ ਲਿਆਉਣ ਡੇ, ਕਿੱਦਾਂ ਲੋਕਾਂ ਦੇ ਘਰਾਂ 'ਚ ਦੇਣ ਡੇ ਆ, ਕਿੱਦਾਂ ਮਿੱਟੀ ਆਉਣ ਡਈ।
ਹੂੰ।
ਇਹਦੋਂ ਵੱਡੀ ਸੇਵਾ ਹੋਰ ਵਿਚਾਰੇ ਕੀ ਕਰ ਸਕਦੇ ਆ?
ਹੂੰ।
ਹੈਂ, ਇਹ ਮਹਾਂਪੁਰਸ਼ਾਂ ਦੀ ਕਲਾ ਵਰਤਣ ਡਈ ਆ ਜੀ।
ਜੀ।
ਇਹਨਾਂ ਮਹਾਂਪੁਰਸ਼ਾਂ ਨਾਲ ਮੱਥਾ ਲਾਇਆ, ਲੋਕਾਂ ਨਾਲ ਮੱਥਾ ਲਾਇਆ, ਇਹਨਾਂ ਦਾ ਭਲਾ ਹੋਣਾ ਸਰਕਾਰਾਂ ਦਾ ਕਿਤੇ। ਕਿ ਕੰਮ ਕਰੂਗਾ ਚੰਗੇ ਕੰਮ, ਇਹ ਆਹ ਕਰਨ ਡਿਆ ਜੇ ਪਾਣੀ ਦੇ, ਵੀ ਪਾਣੀ ਛਡਾ ਛਡਾ ਕੇ ਤੇ ਦੁਨੀਆ ਨੂੰ ਮਾਰਨ ਡਿਆ ਜੇ, ਆਹ ਚੰਗੇ ਕੰਮ ਕਰਨ ਡਿਆ ਜੀ।
ਹੂੰ। ਧੰਨਵਾਦ ਬਾਪੂ।
ਹੋਰ ਵੀਰ ਜੀ। ਅੱਛਾ।
ਸੋ ਇਹ ਗੱਲਾਂ ਬਾਤਾਂ ਦੁੱਖ ਦਰਦ ਨੇ ਬਈ, ਇਹ ਬੋਲਣੇ ਜ਼ਰੂਰੀ ਵੀ ਸੀ। ਕਿਸੇ ਨੂੰ ਕੌੜੀਆਂ ਵੀ ਲੱਗਣਗੀਆਂ ਗੱਲਾਂ, ਪਰ ਕਿਸੇ ਦੇ ਵਾਸਤੇ, ਇੱਕ ਪਰਿਵਾਰ ਨੂੰ ਬਚਾਉਣ ਵਾਸਤੇ ਕਿਸੇ ਵੀ ਹੱਦ ਤੱਕ ਜਾਂਦਾ ਬੰਦਾ। ਸੋ ਇਹੀ ਪ੍ਰਬੰਧ ਆ ਜਿਹੜੇ ਅੱਜ ਪ੍ਰਸ਼ਾਸਨ ਕਰ ਰਿਹਾ। ਜੇ ਕਿਤੇ ਅੱਜ ਤੋਂ ਦੋ ਮਹੀਨੇ ਚਾਰ ਮਹੀਨੇ ਪਹਿਲਾਂ ਕੀਤੇ ਹੁੰਦੇ ਤੇ ਸ਼ਾਇਦ ਉਹ ਘਰਾਂ 'ਚ ਕਿਸ਼ਤੀਆਂ 'ਚ ਰਾਸ਼ਨ ਲੈ ਕੇ ਜਾਣ ਦੀ ਲੋੜ ਨਾ ਪੈਂਦੀ, ਜਿਹੜੇ ਘਰ ਅੱਜ ਢਹਿ ਢੇਰੀ ਹੋ ਗਏ, ਜਿਨ੍ਹਾਂ ਦੇ ਟਰੈਕਟਰ ਖੜੇ ਖੜੇ ਮਿੱਟੀ ਦੇ ਵਿੱਚ ਦੱਬੇ ਗਏ। ਹਜੇ ਕਈ ਪਰਿਵਾਰ ਆ ਜਿਹੜੇ ਜਿਨ੍ਹਾਂ ਦਾ ਹਜੇ ਤੱਕ ਕੁਝ ਪਤਾ ਨਹੀਂ ਲੱਗ ਸਕਿਆ। ਪਰਮਾਤਮਾ ਅੱਗੇ ਮਿਹਰ ਕਰਦੇ ਆ, ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਤੋਂ ਉੱਭਰ ਕੇ ਬਾਹਰ ਆਵੇ ਤੇ ਫਿਰ ਚੜ੍ਹਦੀ ਕਲਾ 'ਚ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।